ਸਤਿਕਾਰਯੋਗ ਭਾਈ ਜੀ ਨੇ ਲਾਵਾਂ ਦਾ ਪਾਠ ਆਰੰਭ ਕੀਤਾ। ਇੱਕ ਲਾਵ ਪੂਰੀ ਹੋਣ ਤੇ ਸਾਨੂੰ ਇਸ਼ਾਰਾ ਹੋਇਆ। ਸ਼ੁਭ ਚਿੰਤਕਾਂ ਦੇ ਅਨੁਸਾਰ ਸੱਜੇ ਹੱਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖ ਕੇ ਇੱਕ ਗੇੜਾ ਕੱਢਿਆ। ਜਿੱਥੋਂ ਤੁਰੇ ਸੀ ਉੱਥੇ ਪਹੁੰਚੇ ਤਾਂ ਦੂਜੀ ਲਾਵ ਦਾ ਪਾਠ ਆਰੰਭ ਹੋਇਆ। ਪੂਰੀ ਹੋਣ ਤੇ ਦੂਜਾ ਗੇੜਾ ਕੱਢਿਆ। ਫਿਰ ਤੀਜੀ ਲਾਵ ਦਾ ਪਾਠ ਆਰੰਭ ਹੋਇਆ। ਪੂਰੀ ਹੋਣ ਤੇ ਤੀਜਾ ਗੇੜਾ ਕੱਢਿਆ। ਫਿਰ ਚੌਥੀ ਲਾਵ ਦਾ ਪਾਠ ਆਰੰਭ ਹੋਇਆ। ਪੂਰਾ ਹੋਣ ਤੇ ਚੌਥਾ ਗੇੜਾ ਕੱਢਿਆ। ਇਸ ਪ੍ਰਕਾਰ ਚਾਰ ਲਾਵਾਂ ਅਤੇ ਚਾਰ ਪਰਕਰਮਾ ਕੀਤੀਆਂ। ਵਿਆਹ ਹੋਆ ਮੇਰੇ ਬਾਬਲਾ, ਆਨੰਦ ਭਇਆ ਮੇਰੀ ਮਾਏ। ਰੁਮਾਲਾ ਸਾਹਿਬ ਭੇਟ ਕੀਤਾ ਗਿਆ ਅਕਾਲ ਪੁਰਖ ਅੱਗੇ। ਨਿਰਵਿਘਨ ਆਨੰਦ ਕਾਰਜ ਸੰਪੰਨ ਹੋਣ ਦੀ ਸ਼ੁਕਰਾਨਾ ਵਜੋਂ ਅਰਦਾਸ ਕੀਤੀ। ਹੁਕਮਨਾਮਾ ਹੋਇਆ। ਫਿਰ ਸਮਾਜਿਕ ਰੀਤਾਂ ਆਰੰਭ ਹੋਈਆਂ। ਸੰਪੰਨ ਹੋਣ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਅਸੀਂ ਦੋਵੇਂ ਗ੍ਰਿਹਸਤ ਆਸ਼ਰਮ ਦੇ ਨੇਮਾਂ ਵਿੱਚ ਬੱਝ ਗਏ।